ਚੰਡੀਗੜ੍ਹ ਮੀਟਿੰਗ ਹੋ ਰਹੀ ਆ, ਉਹ ਵੀ ਕੁਰਸੀ ਬਚਾਓ ਦੀ ਹੋ ਰਹੀ ਆ। ਜਿਹੜੀ ਜਲੰਧਰ ਹੋ ਰਹੀ, ਉਹ ਵੀ ਕੁਰਸੀ ਬਚਾਓ ਦੀ ਹੋ ਰਹੀ ਹੈ। ਇਹਨਾਂ ਦੋਵਾਂ ਦੇ ਵਿੱਚ ਕੁਛ ਨਹੀਂ ਹੈਗਾ। ਇਹ ਇਹਨਾਂ ਦੇ ਵਿੱਚ ਨਾ ਜਿਹੜੇ ਜਿਹੜੇ
ਅਸਤੀਫਾ ਮੰਗ ਰਿਹਾ ਸੁਖਬੀਰ ਸਿੰਘ ਬਾਦਲ ਤੇ ਕੁਰਸੀ ਬਚਾਓ ਦੀ ਕਿਵੇਂ ਹੋ ਰਹੀ ਹੈ?
ਇਹ ਉਹਨਾਂ ਨੇ ਦੇਖ ਲਿਆ ਨਾ, ਦੇਖੋ ਜਦੋਂ ਤੇ ਇਹ ਜਿਹੜੇ ਜਲੰਧਰ ਵਾਲੇ ਜਿਹੜੀਆਂ ਗੱਲਾਂ ਕਰ ਰਹੇ ਆ, ਜਾਂ ਤੇ ਉਦੋਂ ਗੱਲਾਂ ਕਰਦੇ ਜਦੋਂ ਸੱਤਾ ਸੀ। ਇਹ ਅੱਜ ਜੋ ਕਹਿ ਰਹੇ ਅਸੀਂ ਅੰਦਰ ਇੱਦਾਂ ਕਹਿੰਦੇ ਰਹੇ, ਅਸੀਂ ਅੰਦਰ ਇੱਦਾਂ ਕਹਿੰਦੇ ਰਹੇ, ਤਾਂ ਅੱਜ ਵੀ ਫਿਰ ਅੰਦਰ ਹੀ ਕਹਿੰਦੇ ਰਹਿੰਦੇ। ਅੱਜ ਇਹਨਾਂ ਨੇ ਵੇਖ ਲਿਆ ਵੀ ਸੁਖਬੀਰ ਸਿੰਘ ਬਾਦਲ ਦੇ ਪੱਲੇ ਕੁਛ ਨਹੀਂ ਹੈਗਾ, ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਇਹਦੇ ਨਾਲ ਰਹੇ ਤਾਂ ਸਾਡਾ ਤਾਂ ਕੁਛ ਬਣਨਾ ਹੀ ਨਹੀਂ। ਹੁਣ ਜਦੋਂ ਇਹਨਾਂ ਦੀ ਕੁਰਸੀ ਖਿਸਕਣ ਲੱਗੀ, ਇਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਇਸ ਧੜੇ ਨੂੰ ਕਿਸੇ ਨੇ ਨਹੀਂ ਪੁੱਛਣਾ। ਹੁਣ ਇਹਨਾਂ ਨੂੰ ਬੇਅਦਬੀਆਂ ਵੀ ਚੇਤੇ ਆ ਗਈਆਂ, ਹੁਣ ਇਹਨਾਂ ਨੂੰ ਇਹ ਵੀ ਪਤਾ ਲੱਗ ਗਿਆ ਵੀ ਅੰਮ੍ਰਿਤਪਾਲ ਦੇ ਸਾਹਮਣੇ ਵੀ ਬੰਦਾ ਨਹੀਂ ਸੀ ਖਿਲਾਰਨਾ ਚਾਹੀਦਾ, ਸਰਬਜੀਤ ਸਿੰਘ ਦੇ ਸਾਹਮਣੇ ਵੀ ਬੰਦਾ ਨਹੀਂ ਸੀ ਖਿਲਾਰਨਾ ਚਾਹੀਦਾ। ਤਾਂ ਪਹਿਲੋਂ ਕਿਉਂ ਨਹੀਂ ਬੋਲੇ ਤੁਸੀਂ? ਪਹਿਲੋਂ ਗੱਲ ਕਰਦੇ ਵੀ ਤੁਸੀਂ ਇੱਥੇ ਨਾ ਖਿਲਾਰੋ, ਇਹ ਕੋਈ ਪ੍ਰੈਸ ਕਾਨਫਰੰਸ ਕਰਦੇ ਵੀ ਕਿਉਂ ਖਿਲਾਰ ਰਹੇ ਹੋ। ਕੁਛ ਨਹੀਂ ਇਹਨਾਂ ਨੇ ਸਾਰੇ। ਤੁਸੀਂ ਮੈਨੂੰ ਇਹਨਾਂ ਨੂੰ ਦੱਸੋ, ਬੀਬੀ ਜਗੀਰ ਕੌਰ ਨੇ ਪ੍ਰਧਾਨ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਰਹੇ ਨੇ, ਜਿੰਨੇ ਵੀ ਚੰਦੂ ਮਾਜਰਾ ਨੇ, ਢੀਂਡਸਾ ਨੇ, ਕੋਈ ਵੀ ਇਹਨਾਂ ਵਿੱਚੋਂ ਤੁਸੀਂ ਤਜਿੰਦਰ ਜੀ ਮੈਨੂੰ ਇਹ ਦੱਸੋ, ਇੱਕ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਬੋਲਿਆ ਉਸ ਵੇਲੇ? ਇੱਕ ਨੇ ਵੀ ਆਪਣੀ ਕੁਰਸੀ ਛੱਡੀ? ਇੱਕ ਨੇ ਵੀ ਬਾਗੀ ਸੁਰ, ਇੱਕ ਨੇ ਵੀ ਕੋਈ ਸਟੇਟਮੈਂਟ ਦਿੱਤੀ? ਨਹੀਂ ਨਾ ਦਿੱਤੀ। ਉਹਦਾ ਕਾਰਨ ਇਹ ਸੀ ਵੀ ਕੁਰਸੀਆਂ ਸੀ ਕੋਲ, ਅਹੁਦੇ ਸੀ ਕੋਲ, ਮੰਤਰੀ ਸੀ, ਸੱਤਾ ਭੋਗਣ ਡੇ ਸੀ। ਸੱਤਾ ਹੱਥ ਚੋਂ ਗਈ ਤੇ ਪੰਥ ਵੀ ਚੇਤੇ ਆ ਗਿਆ, ਸੱਤਾ ਹੱਥੋਂ ਗਈ ਮਰਿਆਦਾ ਵੀ ਚੇਤੇ ਆ ਗਈ, ਸਾਰਾ ਕੁਛ ਚੇਤੇ ਆ ਗਿਆ। ਇਸ ਕਰਕੇ ਇਹ ਜਿਹੜਾ ਮਰਜ਼ੀ, ਭਾਵੇਂ ਸੁਖਬੀਰ ਬਾਦਲ ਆ, ਭਾਵੇਂ ਇਹ ਜਲੰਧਰ ਵਾਲਾ ਧੜਾ, ਜੋ ਮਰਜ਼ੀ ਅੱਜ ਗੱਲਾਂ ਕਰਦੇ, ਉਹ ਵੀ ਬੜੀਆਂ ਕੁਰਬਾਨੀਆਂ ਕਰੀ ਜਾਂਦਾ। ਸੁਖਬੀਰ ਬਾਦਲ ਕਹਿੰਦਾ ਵੀ ਮੈਂ ਜਿਹੜਾ ਭਾਜਪਾ ਦੇ ਨਾਲੋਂ ਨਾਤਾ ਤੋੜਿਆ, ਉਹ ਮੇਰੀ ਬੜੀ ਵੱਡੀ ਕੁਰਬਾਨੀ ਆ, ਅਸੀਂ ਅੱਜ ਆਪਣੇ ਹੱਕਾਂ ਵਾਸਤੇ ਚੱਲ ਰਹੇ ਹਾਂ, ਪੰਜਾਬ ਦੀ ਗੱਲ ਕਰ ਰਹੇ ਹਾਂ। ਅਤੇ ਜਿਹੜੇ ਪੰਜਾਬ ਦੇ ਹੱਕ ਤੁਸੀਂ ਅਤੇ ਤੁਹਾਡੇ ਪਿਓ ਨੇ ਵੇਚੇ ਆ, ਉਹ ਕਿੱਥੇ ਜਾਣੇ ਨੇ? ਜਾਂ ਤਾਂ ਉਹ ਵੀ ਪੰਜਾਬ ਨੂੰ ਵਾਪਸ ਕਰੋ ਸਾਰੇ, ਜਿਹੜੇ ਤੁਸੀਂ ਪਹਿਲੋਂ ਪਹਿਲੋਂ ਜਿਹੜੇ ਲੈ ਚੁੱਕੇ ਜੇ, ਜਿਹੜੇ ਵੇਚ ਚੁੱਕੇ ਜੇ ਸੈਂਟਰ ਦੇ ਕੋਲ, ਅਤੇ ਉਹ ਉਹ ਉਹਦੇ ਖਮਿਆਜੇ ਵਜੋਂ ਤੁਸੀਂ ਬਹੁਤ ਸਾਰਾ ਕੁਛ ਆਪਣੇ ਕੋਲ ਬਣਾਇਆ, ਉਹ ਵਾਪਸ ਕਰੋ ਪੰਜਾਬ ਨੂੰ ਫਿਰ।
ਸੱਤਾ ਦੇ ਵਿੱਚ ਜਿਹੜਾ ਸੱਤਾ ਦਾ ਨਸ਼ਾ ਸੀ ਉਦੋਂ ਸਿਰ ਚੜ੍ਹ ਕੇ ਬੋਲਦਾ ਜਦੋਂ ਸੱਤਾ ਹੁੰਦੀ ਆ, ਜਦੋਂ ਸੱਤਾ ਤੋਂ ਬਾਹਰ ਹੋ ਜਾਂਦੇ ਆ ਫਿਰ ਸਾਨੂੰ ਚੇਤਾ ਆਉਂਦਾ ਲੱਗਦਾ ਕਿ ਅਸੀਂ ਕਿੱਥੇ ਗਲਤੀਆਂ ਕੀਤੀਆਂ, ਉਹਨਾਂ ਗਲਤੀਆਂ ਦਾ ਅੱਜ ਕਿਤੇ ਨਾ ਕਿਤੇ ਅਹਿਸਾਸ ਹੋ ਰਿਹਾ। ਅੱਜ ਗੁਰੂ ਸਾਹਿਬ ਦੀਆਂ ਬੇਅਦਬੀਆਂ ਦਾ ਵੀ ਪਤਾ ਲੱਗ ਗਿਆ, ਅੱਜ ਕੋਟਕਪੂਰੇ ਜਿਹੜੀ ਗੋਲੀ ਚੱਲੀ ਜਾਂ ਬਹਿਬਲ ਕਾਂਡ ਹੋਇਆ ਉਹਦੇ ਬਾਰੇ ਵੀ ਗੱਲ ਹੋ ਰਹੀ ਆ। ਅੱਜ ਉਹ ਵੀ ਹੋ ਰਿਹਾ ਕਿ ਸਰਸੇ ਸਾਧ ਨੂੰ ਮਾਫ ਕਰਨਾ ਵੀ ਇੱਕ ਵੱਡਾ ਗੁਨਾਹ ਸੀ ਸਾਡਾ, ਪਰ ਉਦੋਂ ਸਾਡੇ ਸਿੰਘ ਸਾਹਿਬ ਨੂੰ ਮਾਫ ਕਰ ਦਿੰਦੇ।
ਬਸ ਮੇਨ ਇਹ ਆ ਵੀ ਉਸ ਵੇਲੇ ਕੁਰਸੀ ਕੋਲ ਸੀ, ਉਸ ਵੇਲੇ ਸੱਤਾ ਕੋਲ ਸੀ, ਉਦੋਂ ਕੋਈ ਪਰਵਾਹ ਨਹੀਂ, ਕੋਈ ਮਤਲਬ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਨਾਲ। ਇਹਨਾਂ ਦੇ ਬੰਦੇ ਜਿਹੜੇ ਸਰਸੇ ਵਾਲੇ ਦੇ ਸੀ, ਉਹਨਾਂ ਨੇ ਲਲਕਾਰੇ ਮਾਰੇ, ਇਹਨਾਂ ਨੇ ਕੁਛ ਕੀਤਾ? ਉਹਨਾਂ ਨੇ ਕਿਹਾ ਤੁਹਾਡਾ ਗੁਰੂ ਸਾਡੇ ਕੋਲ ਆ? ਇਹਨਾਂ ਨੇ ਕੁਛ ਨਹੀਂ ਕੀਤਾ, ਸਗੋਂ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ। ਉਹ ਸਰਸੇ ਸਾਧ ਦੀਆਂ ਫੋਟੋ ਦੇ ਲਾਗੇ ਉਹ ਪੁਲਿਸ ਵਾਲੇ ਖਿਲਾਰ ਛੱਡੇ। ਇਹਨਾਂ ਨੇ ਕੀਤਾ ਸਾਰਾ ਕੁਛ। ਜਦੋਂ ਹੋਰ ਕਿਸੇ ਨੇ ਕਿਸੇ ਨੇ ਕੀਤਾ ਹੋਵੇ ਤਾਂ ਵੱਖਰੀ ਗੱਲ ਹੈ।
ਅੱਜ ਮਸਲਾ ਸਿਰਫ ਸੱਤਾ ਦਾ ਏ। ਇਹਨਾਂ ਨੂੰ ਪਤਾ ਅੱਜ ਪੰਥ ਦੀ ਗੱਲ ਕਰਕੇ, ਗੁਰੂ ਗ੍ਰੰਥ ਦੀ ਗੱਲ ਕਰਕੇ ਹੀ ਸਾਡਾ ਸੱਤਾ ਤੇ ਮੋੜਾ ਪੈ ਸਕਦਾ, ਨਹੀਂ ਤੇ ਸੱਤਾ ਤੇ ਮੋੜਾ ਨਹੀਂ ਪੈ ਸਕਦਾ। ਬਸ ਇਸ ਕਰਕੇ ਡਏ ਆ। ਤੇ ਆ ਜਿਹੜੇ ਜਲੰਧਰ ਵਾਲੇ ਆ, ਉਹਨਾਂ ਨੂੰ ਇਹ ਆ ਵੀ ਸ਼ਾਇਦ ਅਸੀਂ ਸੁਖਬੀਰ ਬਾਦਲ ਨੂੰ ਭੰਡ ਕੇ ਤੇ ਆਪਣੀ ਕੋਈ ਪੰਜਾਬ ਦੇ ਉੱਪਰ ਆਪਣੀ ਕੋਈ ਜਗ੍ਹਾ ਬਣਾ ਸਕਣ।